ਧੰਨਵਾਦ ਕਿਸਾਨ ਭਰਾਵੋ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਆਪਣੀ ਵੀਡੀਓ ਨੂੰ ਪਿਆਰ ਕਰਦੇ ਆ। ਅੱਜ ਆਪਾਂ ਲੈ ਕੇ ਆਏ ਹਾਂ ਨਵੀਂ ਵੀਡੀਓ ਬਾਈ, ਨਵੇਂ ਟਰੈਕਟਰ ਆਏ ਵੇ ਆਪਣੇ ਕੋਲੇ ਤੇ ਮੈਂ ਕਰਦਾ ਸ਼ੁਰੂ ਕੱਲੇ ਕੱਲੇ ਤੋਂ, ਤੇ ਧਿਆਨ ਨਾਲ ਵੇਖੋ ਜੇ ਰੇਟ ਵੀ। ਮੇਰੇ ਭਰਾ ਮੁੜ ਕੇ ਫੋਨ ਲਾ ਕੇ ਪੁੱਛਦੇ ਰਹਿੰਦੇ ਆ ਵੀ ਰੇਟ ਕਿਹੜੇ ਦਾ ਕਿੰਨਾ ਬਾਈ। ਵੀਡੀਓ ਧਿਆਨ ਨਾਲ ਦੇਖ ਲਓ ਜੀ। ਸ਼ੁਰੂ ਕਰਦੇ ਹਾਂ ਬਾਈ। 3630 ਆਪਣੇ ਕੋਲੇ ਸਪੈਸ਼ਲ ਐਡੀਸ਼ਨ ਆਇਆ, 22 ਮਾਡਲ, ਫਰੀਦਕੋਟ ਦਾ ਨੰਬਰ ਹੈ, 500 ਤੇ 15 ਘੰਟੇ ਚੱਲਿਆ ਵਾ ਵੀਰੇ। ਓਰੀਜਨਲ ਕੰਪਨੀ ਰਿਕਾਰਡ ਦੇ ਹਿਸਾਬ ਨਾਲ 500 ਤੇ 15 ਘੰਟੇ ਚੱਲਿਆ ਵਾ। ਦੇਖ ਸਕਦੇ ਹੋ ਤੁਸੀਂ, ਅੱਗੇ ਘੋੜੇ ਵਾਲਾ ਬੰਪਰ ਵਗੈਰਾ ਲਾਇਆ ਵਾ, ਪੂਰੇ ਸ਼ੌਂਕ ਨਾਲ ਰੱਖਿਆ ਵਾ ਬਾਈ ਦਾ। ਜਿਹੜਾ ਇਹਦਾ ਡਿਮਾਂਡ ਰੇਟ ਹੈ, ਡਿਮਾਂਡ ਰੇਟ ਇਹਦਾ ਵੀਰੇ ਹੈਗਾ 8,65,000 ਰੁਪਈਆ। ਦੇਖ ਸਕਦੇ ਆ, ਬਿਲਕੁਲ ਜਮਾਂ ਬ੍ਰਾਂਡ ਨਿਊ 55 ਹਾਰਸ ਪਾਵਰ ਵਾਲਾ ਟਰੈਕਟਰ ਆ ਬਾਈ ਜੀ ਇਹ, ਜਿਹੜੇ ਹੁਣ ਬੰਦ ਹੋ ਗਿਆ ਇਹ। ਵੇਖ ਲਓ ਧਿਆਨ ਨਾਲ ਮੇਰੇ ਭਰਾ। ਅੱਗੇ ਜਿਹੜਾ ਟਰੈਕਟਰ ਵਿਖਾਉਣਾ ਬਾਈ, ਅੱਗੇ ਵੀ ਜਮਾਂ ਬਿਲਕੁਲ ਸ਼ੋਰੂਮ ਕੰਡੀਸ਼ਨ ਵਾਲਾ ਜੌਂਡੀਅਰ ਵਿਖਾਉਣਾ, 11 ਮਾਡਲ। ਵੇਖ ਸਕਦੇ ਆ ਤੁਸੀਂ ਬਾਈ, ਫੁੱਲ ਟੌਪ ਮਾਡਲ ਹੈ, ਖੁੱਲ੍ਹਦੇ ਹਿੱਸੇ ਵਾਲਾ। ਟਾਇਰ ਇਹਦੇ ਬਿਲਕੁਲ ਚਾਰੇ ਨਵੇਂ ਆ ਜਮਾਂ। ਦੇਖੋ ਕੰਡੀਸ਼ਨ ਬਾਈ ਮਗਰਾੜਾਂ ਦੀ, ਬਿਲਕੁਲ ਨਵੀਂ ਕੰਡੀਸ਼ਨ ਦਾ ਟਰੈਕਟਰ ਹੈ, ਜਮਾਂ ਬਿਲਕੁਲ ਨਵਾਂ, ਜਿਹਨੂੰ ਆਪਾਂ ਸ਼ੋਰੂਮ ਕੰਡੀਸ਼ਨ ਕਹਿ ਦਿੰਦੇ ਹਾਂ। ਮਾਡਲ ਹੈ 2011। ਬੰਪਰ ਵੇਟ ਵਗੈਰਾ ਸਾਰਾ ਕੁਝ ਲੱਗਿਆ ਹੋਇਆ। ਜਿਹੜਾ ਇਹਦਾ ਡਿਮਾਂਡ ਰੇਟ ਹੈ, ਇਹਦਾ ਡਿਮਾਂਡ ਰੇਟ ਹੈ ਬਾਈ 5,65,000 ਰੁਪਈਆ ਜੀ ਚੋਂ ਸਿਰਫ ਮਾਣ ਤਾਣ ਹੀ ਹੋਊਗਾ ਬਾਈ, ਕਿਉਂ ਆਪਣੇ ਰੇਟ ਫਿਕਸ ਜਿਹੇ ਹੁੰਦੇ ਆ। ਜਿਹੜਾ ਸਾਡਾ ਐਡਰੈਸ ਆ, ਐਡਰੈਸ ਸਾਡਾ ਪਿੰਡ ਕੋਟਲੀ ਸੰਘਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਜੌੜੀਆਂ ਨਹਿਰਾਂ ਦੇ ਬਿਲਕੁਲ ਨਾਲ ਪਿੰਡ ਹੈ। ਜਦੋਂ ਆਪਾਂ ਕੋਟਕਪੂਰੇ ਤੋਂ ਆਉਣਾ ਤਾਂ ਨਹਿਰਾਂ ਪਾਰ ਕਰਨ ਸਾਰ ਆਪਣੇ ਪਿੰਡ ਦਾ ਅੱਡਾ ਹੈ। ਇੱਕ ਸਾਈਡ ਝਵੇਲ ਵਾਲੀ ਰਹਿ ਗਿਆ, ਇੱਕ ਸਾਈਡ ਕੋਟਲੀ ਸੰਘਰ। ਤੇ ਜਦੋਂ ਆਪਾਂ ਬਠਿੰਡੇ ਸਾਈਡ ਤੋਂ ਆਉਣਾ ਤਾਂ ਬਾਈ ਆਪਣਾ ਭੁੱਲਰ ਤੇ ਭੁੱਲਰਾਂ ਤੋਂ ਥਾਂਦੇ ਵਾਲਾ ਤੇ ਥਾਂਦੇ ਵਾਲੋਂ ਆਪਣਾ ਪਿੰਡ ਕੋਟਲੀ ਸੰਘਰ ਹੈ। ਅੱਗੇ ਵਿਖਾਉਣਾ ਵੀਰੇ ਤੁਹਾਨੂੰ PB 15 number, 13 model, 855। Condition ਦੇਖੋ ਬਾਈ ਜੀ, ਚਾਰੇ ਟਾਇਰ ਬਿਲਕੁਲ ਇਹਦੇ ਵੀ ਨਵੇਂ ਆ ਬਾਈ। ਵੇਖ ਸਕਦੇ ਹੋ ਤੁਸੀਂ ਵੀਡੀਓ 'ਚ, 2000 ਤੇ 13 ਮਾਡਲ ਹੈ, PB 15 number ਹੈ, ਟੌਪ ਮਾਡਲ ਹੈ ਬਾਈ ਜੀ। ਵੇਖੋ, ਜਿਹੜਾ ਇਹਦਾ ਡਿਮਾਂਡ ਰੇਟ ਹੈ ਬਾਈ ਜੀ, ਡਿਮਾਂਡ ਰੇਟ ਇਹਦਾ ਹੈਗਾ 4,75,000 ਰੁਪਈਆ। ਵੇਖ ਸਕਦੇ ਆ ਕੰਡੀਸ਼ਨ ਤੁਸੀਂ ਸਾਰੀ। ਰਿਮਾਂ ਵਗੈਰਾ ਦੀ ਪਿੱਛੇ ਤੋਂ ਵੀ ਵਿਖਾ ਦਿਆਂ ਬਾਈ।
ਅੱਗੇ ਜਿਹੜਾ ਟਰੈਕਟਰ ਵਿਖਾਉਣਾ ਬਾਈ, ਅੱਗੇ ਤੁਹਾਨੂੰ ਟਰੈਕਟਰ ਵਿਖਾਉਣਾ ਸੋਨਾਲੀਕਾ 2018 ਮਾਡਲ, 2018 ਮਾਡਲ, ਨਵੇਂ ਟਾਇਰਾਂ 'ਚ, ਬਿਲਕੁਲ ਚਾਰੇ ਨਵੇਂ ਟਾਇਰ। ਜਿਹੜਾ ਇਹਦਾ ਡਿਮਾਂਡ ਰੇਟ ਹੈ, ਡਿਮਾਂਡ ਰੇਟ ਇਹਦਾ ਬਾਈ ਜੀ ਹੈਗਾ 5,35,000 ਰੁਪਈਆ। ਡਿਮਾਂਡ ਰੇਟ ਇਹਦਾ 5,35,000 ਰੁਪਈਆ। ਕੰਡੀਸ਼ਨ ਕਰ ਲਓ ਚੈੱਕ ਬਾਈ, ਵੇਖੋ, ਵੇਖ ਸਕਦੇ ਹਾਂ ਕੰਡੀਸ਼ਨ ਬਾਈ ਜੀ। ਅੱਗੇ ਵਿਖਾਉਣਾ ਬਾਈ ਤੁਹਾਨੂੰ 3630, 2021 ਮਾਡਲ, 2021 ਮਾਡਲ, 90 ਪੈਸੇ ਟਾਇਰ ਨਾਲ ਦੇ। ਵੇਖ ਸਕਦੇ ਹਾਂ ਕੰਡੀਸ਼ਨ ਬਾਈ ਜੀ, 2021 ਮਾਡਲ ਹੈ। ਜਿਹੜੀ ਇਹਦੀ ਡਿਮਾਂਡ ਰੇਟ ਹੈ, ਡਿਮਾਂਡ ਰੇਟ ਬਾਈ ਜੀ ਇਹਦਾ 8 ਲੱਖ, 8 ਲੱਖ ਰੁਪਈਆ ਇਹਦਾ ਡਿਮਾਂਡ ਰੇਟ ਹੈ। ਕੰਡੀਸ਼ਨ ਤੁਹਾਨੂੰ ਸਾਰੀ ਚੈੱਕ ਕਰਾਉਣਾ ਬਾਈ, ਦੇਖ ਸਕਦੇ ਆ। ਅੱਗੇ ਜਿਹੜਾ ਟਰੈਕਟਰ ਆ ਬਾਈ, ਅੱਗੇ ਤੁਹਾਨੂੰ ਵਿਖਾਉਣਾ 2020 ਮਾਡਲ, 3630 ਸਪੈਸ਼ਲ ਐਡੀਸ਼ਨ, 2020 ਮਾਡਲ। ਇਹ ਸੀਟ ਵਗੈਰਾ ਦਾ ਪੰਨਾ ਵੀ ਨਾਲ ਦਾ ਬਾਈ ਟਰੈਕਟਰ ਤੇ, ਚੈੱਕ ਕਰ ਸਕਦੇ ਆ। ਇਹਦਾ ਜਿਹੜਾ ਡਿਮਾਂਡ ਰੇਟ ਹੈ, ਡਿਮਾਂਡ ਰੇਟ ਇਹਦਾ ਬਾਈ ਜੀ ਹੈਗਾ 7,85,000 ਰੁਪਈਆ। 2020 ਮਾਡਲ ਟਰੈਕਟਰ, ਡਿਮਾਂਡ ਰੇਟ ਇਹਦਾ ਬਾਈ ਜੀ ਹੈਗਾ 7,85,000 ਰੁਪਈਆ। ਅੱਗੇ ਤੁਹਾਨੂੰ ਵਿਖਾਉਣਾ ਬਾਈ 6055, 6055, 2022 ਮਾਡਲ, ਕਨੋਪੀ ਵਗੈਰਾ ਲੱਗੀ ਹੈ, ਡੈਕ ਵੀ ਵਧੀਆ ਲਵਾਇਆ ਵਾ ਕਿਸੇ ਭਰਾ ਨੇ, ਦੇਖ ਸਕਦੇ ਹੋ ਤੁਸੀਂ। ਮਿਊਜ਼ਿਕ ਸਿਸਟਮ ਵਧੀਆ ਲੱਗਿਆ ਹੋਇਆ, ਪੱਖੀ ਵਗੈਰਾ ਸਾਰਾ, ਕਨੋਪੀ ਵਗੈਰਾ। 2022 ਮਾਡਲ ਟਰੈਕਟਰ ਆ ਬਾਈ, ਬ੍ਰੈਂਡ ਨਿਊ ਹੈ ਜਮਾਂ, ਜਿਹਨੂੰ ਨਵਾਂ ਕਹਿ ਸਕਦੇ ਆ। ਬਾਕੀ ਬਾਈ ਜੀ ਇਹ 80 ਐਸ ਪਾਵਰ ਹੈ, ਟਰਬੋ ਵਗੈਰਾ ਬਾਈ ਨੇ ਸਪੈਸ਼ਲ ਲਵਾਈ ਵੀ ਹੈ ਕਿਸੇ ਨੇ, ਝੋਟੇ ਗੇਅਰ ਵਾਲਾ।
ਦੇਖੋ, ਬਿਲਕੁਲ ਨਵਾਂ ਟਰੈਕਟਰ ਬਾਈ। ਦੇਖ ਸਕਦੇ ਹੋ ਤੁਸੀਂ। ਐਡਰੈਸ ਬਾਈ ਜੀ ਮੈਂ ਫੇਰ ਦੱਸ ਦਿੰਦਾ, ਪਿੰਡ ਕੋਟਲੀ ਸੰਘਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਜੌੜੀਆਂ ਨਹਿਰਾਂ ਦੇ ਨਾਲ ਬਿਲਕੁਲ ਪਿੰਡ ਆ ਆਪਣਾ। ਜਦੋਂ ਬਠਿੰਡੇ ਤੋਂ ਆਉਣਾ ਤਾਂ ਬਠਿੰਡੇ ਤੋਂ ਬਾਈ ਜੀ ਦੋਦਾ ਭੁੱਲਰ ਤੇ ਭੁੱਲਰਾਂ ਤੋਂ ਥਾਂਦੇ ਵਾਲਾ ਤੇ ਪਿੰਡ ਕੋਟਲੀ ਸੰਘਰ ਆਪਣਾ। ਕੋਟਕਪੂਰੇ ਵਾਲੇ ਪਾਸੇ ਆਉਣਾ ਹੈ ਤਾਂ ਜੌੜੀਆਂ ਨਹਿਰਾਂ ਪਾਰ ਕਰਨ ਸਾਰ ਅੱਡਾ ਆਊਗਾ ਝਵੇਲ ਵਾਲੀ ਦੇ, ਇੱਕ ਸਾਈਡ ਝਵੇਲ ਵਾਲੀ ਹੈ, ਦੂਜੀ ਸਾਈਡ ਕੋਟਲੀ ਸੰਘਰ ਹੈ। ਜਿਹੜਾ ਕੰਟੈਕਟ ਨੰਬਰ ਹੈ, ਕੰਟੈਕਟ ਨੰਬਰ ਬਾਈ 9855679048 ਹੈ ਤੇ ਦੂਸਰਾ ਜਿਹੜਾ ਨੰਬਰ ਹੈ 9915508217। ਇਹ ਦੋ ਨੰਬਰ ਤੇ ਜਦੋਂ ਮਰਜ਼ੀ ਕਾਲ ਕਰਕੇ ਬਾਈ ਡਿਟੇਲ ਤੁਸੀਂ ਲੈ ਸਕਦੇ ਆ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।